ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਗੁਰਬਾਣੀ ਦੀ ਲੜੀਵਾਰ ਜੋ ਮਹਿੰਗੇ ਸ਼ਬਦ ਗੁਰਬਾਣੀ ਦੇ ਵਿੱਚ ਆਉਂਦੇ ਨੇ, ਉਸ ਦਾ ਉਚਾਰਨ ਸਿੱਖ ਰਹੇ ਹਾਂ ਤੇ ਨਾਲ ਲੜੀਵਾਰ ਗੁਰਬਾਣੀ ਦੀ ਸੰਥਿਆ ਵੀ ਚੱਲ ਰਹੀ ਹੈ। ਲਾਈਵ YouTube ਦੀ ਪਲੇਲਿਸਟ ਵਿੱਚ ਪਈ ਹੈ, ਰਾਤ ਨੂੰ 8:15 ਵਜੇ ਲਾਈਵ ਹੋਈਦਾ ਹੈ। ਨਾਲ ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਵੀ ਚੱਲ ਰਹੀ ਹੈ। ਸਾਰੀ ਸੰਥਿਆ ਤੁਹਾਨੂੰ YouTube ਦੀ ਪਲੇਲਿਸਟ ਵਿੱਚ ਮਿਲ ਜਾਵੇਗੀ। ਆਪਾਂ ਇਸ ਦਾ ਅੱਜ ਉਚਾਰਨ ਸਿੱਖਣਾ ਹੈ। 1211 ਅੰਗ ਤੇ ਸ਼ਬਦ ਆਉਂਦਾ ਹੈ, ਸਾਰਗ ਮਹੱਲਾ ਪੰਜਵਾਂ। ਇਹਨੂੰ ਸਾਰੰਗ ਨਹੀਂ ਕਹਿਣਾ, ਸਾਰੰਗ ਉੱਥੇ ਆਵੇਗਾ ਜਿੱਥੇ ਇੱਥੇ ਟਿੱਪੀ ਲੱਗੀ ਹੋਵੇਗੀ। ਸਾਰਗ ਮਹੱਲਾ ਪੰਜਵਾਂ, ਮੇਰੇ ਮਨ ਮਿਸ਼ਟ ਲਗੇ ਪ੍ਰਿਯ ਬੋਲਾ। ਹੁਣ ਸੰਗਤ ਜੀ ਧਿਆਨ ਰੱਖਣਾ, ਮੇਰੇ ਨਹੀਂ ਕਹਿ ਦੇਣਾ, ਮੇਰੇ ਦਲਾਵਾਂ ਦੇ ਨਾਲ ਉਚਾਰਨ ਕਰਨਾ। ਮਨ ਮਿਸ਼ਟ ਲੱਗੇ, ਲੱਗੇ ਤੇ ਵਿਸਰਾਮ ਲਾਉਣਾ ਹੈ। ਤੇ ਪ੍ਰਿਯ ਪੱਪੇ ਨੂੰ ਸਿਹਾਰੀ, ਪੈਰ ਵਿੱਚ ਰਾਰਾ ਤੇ ਐੜਾ ਮੁਕਤ ਹੈ, ਪ੍ਰਿਯ ਇਸ ਤਰ੍ਹਾਂ ਉਚਾਰਨ ਕਰਨਾ। ਪ੍ਰਿਯ ਬੋਲਾ, ਇਹਨੂੰ ਬੋਲਾ ਨਹੀਂ ਕਹਿ ਦੇਣਾ, ਧਿਆਨ ਰੱਖਣਾ, ਬੋਲਾ ਅਧਕ ਲਾ ਕੇ ਬੋਲਣਾ, ਬੋਲਾ, ਪ੍ਰਿਯ ਬੋਲਾ। ਗੁਰ ਬਾਹ ਪਕਰ ਪ੍ਰਭ ਸੇਵਾ ਲਾਏ, ਕਿਉਂਕਿ ਗੁਰਬਾਣੀ ਦੀ ਸੰਥਿਆ ਕਰਨ ਦਾ ਇਹੀ ਮਕਸਦ ਹੁੰਦਾ ਹੈ ਕਿ ਜਿਹੜੇ ਸ਼ਬਦ ਪੋਲੇ ਪੜ੍ਹਨੇ ਨੇ, ਕਿਹੜੇ ਸ਼ਬਦ ਕੱਸ ਕੇ ਉਚਾਰਨ ਕਰਨਾ। ਹੁਣ ਸੰਗਤ ਜੀ ਆਪਾਂ ਇਸ ਦਾ ਉਚਾਰਨ ਸਿੱਖਿਆ ਕਿ ਬੋਲਾ। ਹੁਣ ਕਈ ਸੰਗਤਾਂ ਬੋਲਾ ਪੜ੍ਹ ਜਾਂਦੀਆਂ ਤੇ ਇਹ ਸ਼ਬਦ ਜਿਹੜਾ ਹੈ ਸੰਗਤ ਜੀ ਬੋਲਾ ਹੈ। ਇਹ ਧਿਆਨ ਰੱਖਣਾ ਕਿ ਇਸ ਦਾ ਉਚਾਰਨ ਕੱਸ ਕੇ ਕੀਤਾ ਜਾਵੇ, ਬੋਲਾ। ਤੇ ਜੇ ਆਪਾਂ ਸੰਥਿਆ ਨਾ ਕੀਤੀ ਹੋਵੇਗੀ, ਉਂਝ ਸਹਿਜ ਪਾਠ ਕਰੀ ਜਾਵਾਂਗੇ ਤੇ ਇਸ ਨੂੰ ਪੜ੍ਹੀ ਜਾਵਾਂਗੇ ਬੋਲਾ, ਪਰ ਅਰਥ ਬਦਲ ਜਾਂਦਾ ਹੈ। ਇਸ ਕਰਕੇ ਗੁਰ ਬਾਹ ਪਕਰ ਪ੍ਰਭ ਸੇਵਾ ਲਾਏ, ਲਾਏ ਤੇ ਵਿਸਰਾਮ ਲਾਉਣਾ ਹੈ। ਸਦ ਦਿਆਲ ਹਰ ਢੋਲਾ, ਇਹ ਢੋਲਾ ਨਹੀਂ ਕਹਿ ਦੇਣਾ, ਇਹ ਵੀ ਦਰਮਿਆਨਾ ਸ਼ਬਦ ਹੈ ਸੰਗਤ ਜੀ, ਇਹਨੂੰ ਢੋਲਾ ਪੋਲਾ ਨਹੀਂ ਪੜ੍ਹਨਾ। ਗੁਰ ਬਾਹ ਪਕਰ ਪ੍ਰਭ ਸੇਵਾ ਲਾਏ, ਇੱਥੇ ਵਿਸਰਾਮ। ਸਦ ਦਿਆਲ ਹਰ ਢੋਲਾ ਰਹਾਉ। ਪ੍ਰਭ ਤੂੰ ਠਾਕੁਰ ਸਰਬ ਪ੍ਰਤਪਾਲਕ, ਮੋਹਿ ਕਲੱਤਰ ਸਹਿਤ ਸਭ ਗੋਲਾ। ਹੁਣ ਸੰਗਤ ਜੀ ਇਸ ਦਾ ਜਿਹੜਾ ਵਿਸਰਾਮ ਹੈ ਪ੍ਰਤਪਾਲਕ ਤੇ ਹੈ। ਮੋਹਿ ਕਲੱਤਰ, ਇਹਨੂੰ ਕਲਤਰ ਨਹੀਂ ਕਹਿ ਦੇਣਾ, ਕਲੱਤਰ ਅਧਕ ਲਾ ਕੇ ਕੱਸ ਕੇ ਬੋਲਣਾ ਹੈ, ਕਲੱਤਰ ਬੋਲਣਾ ਹੈ। ਸਹਿਤ ਸਭ ਗੋਲਾ, ਗੋਲਾ ਨਹੀਂ ਕਹਿ ਦੇਣਾ, ਗੋਲਾ ਇਹ ਕੱਸ ਕੇ ਸ਼ਬਦ ਹੈ।
ਗੋਲਾ ਅਧਕ ਲਾ ਕੇ ਉਚਾਰਨ ਕਰਨਾ ਹੈ। ਜੇ ਆਪਾਂ ਇਸ ਨੂੰ ਪੋਲਾ ਪੜਾਂਗੇ ਗੋਲਾ, ਫਿਰ ਗਲਤ ਉਚਾਰਨ ਹੋਵੇਗਾ। ਇਸ ਕਰਕੇ ਸੰਥਿਆ ਦਾ ਇਹੀ ਮਕਸਦ ਹੁੰਦਾ ਹੈ ਕਿ ਗੁਰਬਾਣੀ ਦਾ ਸ਼ੁੱਧ ਉਚਾਰਨ, ਮਹਿੰਗੇ ਸ਼ਬਦ ਜਿਹੜੇ ਨੇ, ਪੋਲੇ ਸ਼ਬਦ ਕਿਹੜੇ ਪੜ੍ਹਨੇ ਨੇ, ਕੱਸ ਕੇ ਕਿਹੜੇ ਕਹਿਣੇ ਨੇ, ਅਰਥਾਂ ਦੇ ਹਿਸਾਬ ਦੇ ਨਾਲ ਗੁਰਬਾਣੀ ਸਾਰੀ ਰਚੀ ਹੈ। ਸੋ ਇਹਨੂੰ ਗੋਲਾ ਉਚਾਰਨ ਕਰਨਾ ਹੈ, ਸਹਿਤ ਸਭ ਗੋਲਾ। ਮਾਨ ਤਾਣ ਸਭ ਤੂੰ ਹੈ। ਇੱਥੇ ਹੁਣ ਤੂੰ ਹੀ ਨਹੀਂ ਕਹਿ ਦੇਣਾ, ਤੂੰ ਹੈ, ਇੱਕ ਤਾਂ ਦਲੈਂਕੜਾ ਇੱਕ ਦਲਾਵਾਂ ਲੱਗੀਆਂ। ਤੂੰ ਹੈ ਤੂੰ ਹੈ, ਇੱਕ ਨਾਮ ਤੇਰਾ ਮੈਂ ਓਹਲਾ। ਹੁਣ ਓਹਲਾ ਪਾਠ ਜਿਹੜਾ ਸੰਗਤ ਜੀ ਭਾਰਾ ਹੈ, ਕਿਉਂਕਿ ਇੱਥੇ ਹਲੰਤ ਲੱਗੀ ਹੈ। ਜੇ ਹਲੰਤ ਨਾ ਲੱਗੀ ਹੁੰਦੀ ਫਿਰ ਓਲਾ ਬਣ ਜਾਣਾ ਸੀ ਓਲਾ। ਇੱਥੇ ਇਹਨੂੰ ਕਹਿਣਾ ਓਹਲਾ, ਓਹਲਾ ਪਾਠ ਉਚਾਰਨ ਕਰਨਾ। ਤੇ ਇਸ ਪੰਕਤੀ ਦਾ ਜਿਹੜਾ ਵਿਸਰਾਮ ਹੈ, ਮਾਣ ਤਾਣ ਸਭ ਤੂੰ ਹੈ ਤੂੰ ਹੈ, ਇੱਥੇ ਦੂਜੇ ਤੂਹੇ ਤੇ ਆਣ ਕੇ ਵਿਸਰਾਮ ਲਾ ਦੇਣਾ। ਇੱਕ ਨਾਮ ਤੇਰਾ ਮੈਂ ਓਹਲਾ, ਜੇ ਤਖਤ ਬਿਸਾਲਹਿ ਤਉ ਦਾਸ ਤੁਮਾਰੇ, ਤੁਮਾਰੇ ਪਾਠ ਵੀ ਭਾਰਾ ਹੈ। ਘਾਸ ਬਡਾਵਹਿ ਕੇਤਕ ਬੋਲਾ। ਹੁਣ ਇਹ ਧਿਆਨ ਰੱਖਣਾ ਸੰਗਤ ਜੀ, ਤੁਮਾਰੇ ਤੇ ਵਿਸਰਾਮ ਹੈ। ਜੇ ਤਖਤ ਬਿਸਾਲਹਿ ਤਉ ਦਾਸ ਤੁਮਾਰੇ, ਘਾਸ ਬਡਾਵਹਿ ਕੇਤਕ ਬੋਲਾ। ਜਨ ਨਾਨਕ ਕੇ ਪ੍ਰਭ ਪੁਰਖ ਵਿਧਾਤੇ, ਉੱਥੇ ਵਿਸਰਾਮ ਲਾਉਣਾ ਹੈ। ਮੇਰੇ ਠਾਕੁਰ ਅਗਹਿ ਅਤੋਲਾ, ਅਗਹਿ ਅਤੋਲਾ। ਸੋ ਸੰਗਤ ਜੀ, ਆਪ ਜੀ ਨੇ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਰਵਣ ਕਰ ਲਿਆ ਹੈ। ਭੁੱਲਾਂ ਦੀ ਮਾਫੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।